ਜਿਹੜਾ ਆ ਬਚਨ ਹੈ, ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ, ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਏ। ਸਭ ਦਾ ਨਾਮ ਮਹਾਰਾਜ ਕਹਿ ਰਹੇ। ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਏ। ਏਤੇ ਕੀਤੇ ਜਿੰਨੇ ਪਹਿਲਾਂ ਹੋਏ ਆ ਇੰਨੇ ਫਿਰ ਪੈਦਾ ਹੋ ਜਾਣ। ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇਈ ਕੇ। ਮਹਾਰਾਜ ਕਹਿੰਦੇ ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋਈ ਡੀਂਗ ਮਾਰ ਕੇ ਕਹਿੰਦਾ ਜੀ ਨਹੀਂ ਮੇਰੇ ਤੋਂ ਪੁੱਛੋ ਮੈਂ ਜਾਣਨਾ ਪਿਆ ਸਭ ਕੁਝ, ਕਿਉਂਕਿ ਬੰਦੇ ਦਾ ਸੁਭਾਅ ਹੈ ਇੱਕ ਵਾਹਿਗੁਰੂ। ਇਹੀ ਤਾਂ ਬਾਬਾ ਜੀ ਦੇ ਘਰ ਦੀ ਨਿਮਰਤਾ ਹੈ ਜੀ। ਇਹ ਨਹੀਂ ਕਿ ਪੈਗੰਬਰ ਬਹੁਤ ਹੋਏ, ਬਹੁਤ ਔਲੀਏ ਹੋਏ, ਜਿਹੜੇ ਪੂਰਬ ਵਿੱਚ ਹੋਏ ਉਹਨਾਂ ਸਾਰਿਆਂ ਦਾ ਜ਼ਿਕਰ ਗੁਰਦੇਵ ਨੇ ਅਸੋਦਰ ਦੀ ਪੌੜੀ ਵਿੱਚ ਕੀਤਾ ਜੀ। ਮੈਂ ਜਿਹੜੇ ਪੂਰਬ ਵਿੱਚ ਹੋਏ, ਕਿਉਂਕਿ ਉਸ ਵਿੱਚ ਕਿਸੇ ਈਸਾ ਦਾ, ਮੂਸਾ ਦਾ, ਇਹ ਆਪ ਸਭ ਨੂੰ ਪਤਾ ਹੈ ਕਿਤੇ ਹਜ਼ਰਤ ਮੁਹੰਮਦ ਸਾਹਿਬ ਦਾ ਤੇ ਉਂਝ ਵੀ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਜ਼ਿਕਰ ਨਹੀਂ। ਸਤਿਗੁਰੂ ਨੇ ਜਿਤਨੇ ਪੂਰਬ ਵਿੱਚ ਹੋਏ ਉਹਨਾਂ ਸਾਰਿਆਂ ਦਾ ਜ਼ਿਕਰ ਕੀਤਾ। ਭਾਈ ਸਿੱਖੋ ਐਸੇ ਐਸੇ ਹੋ ਚੁੱਕਿਆ, ਇਹ ਪਰਮਾਤਮਾ ਨੂੰ ਗਾਉਂਦੇ ਆ। ਪਰ ਅੱਜ ਜਦੋਂ ਰੂਹਾਨੀਅਤ ਦੀ ਗੱਲ ਚੱਲਦੀ ਹੈ, ਕਿਸੇ ਬੰਦੇ ਨੂੰ ਥੋੜੀ ਜੀ ਇਕਾਗਰਤਾ ਵਿੱਚੋਂ ਕੁਝ ਲੱਭ ਜਾਏ, ਮੈਂ ਥੋੜੀ ਜੀ ਕਹਿ ਰਿਹਾ, ਬਚਨ ਸੱਤ ਹੋਣ ਲੱਗ ਪਏ, ਉਹਦੇ ਅੰਦਰ ਇੱਕ ਭਰਮ ਪੈਦਾ ਹੋ ਜਾਂਦਾ ਹੈ ਕਿ ਸ਼ਾਇਦ ਮੈਂ ਸਭ ਕੁਝ ਕਰਨ ਦੇ ਸਮਰੱਥ ਹਾਂ। ਸੱਚ ਜੇ ਇਹ ਅਨਮਤ ਵਾਲੇ ਵੀ, ਖਾਸ ਕਰਕੇ ਹਿੰਦੂਇਜ਼ਮ 'ਚ ਮੈਂ ਬਹੁਤ, ਕਿਉਂਕਿ ਮੇਰਾ ਵਾਹ ਪੈਂਦਾ ਸਾਰਿਆਂ ਨਾਲ, ਸਾਰੀਆਂ ਥਾਵਾਂ ਤੇ ਜਾਣਾ ਪੈਂਦਾ। ਹੇ ਭਗਵਨ ਭਗਵਨ ਨਮੋ, ਇੱਕ ਦੂਜੇ ਨੂੰ ਸ਼ਬਦ ਵਰਤਦੇ ਆ। ਪਿਆਰਿਓ ਨਹੀਂ, ਗੁਰੂ ਘਰ 'ਚ ਇਸ ਚੀਜ਼ ਨੂੰ ਕਿਤੇ ਵੀ ਥਾਂ ਨਹੀਂ। ਇੱਥੇ ਜਿਉਂ-ਜਿਉਂ ਅੰਦਰ ਦਾ ਭਾਂਡਾ ਭਰਦਾ ਹੈ ਗੁਰਮੁਖੋ, ਤਿਉਂ-ਤਿਉਂ ਨਿਮਰਤਾ ਵੀ ਜਾਂਦੇ ਨੇ। ਕਦੀ ਗੁਰਮਤ ਵਾਲਾ ਇਹ ਨਹੀਂ ਕਹਿੰਦਾ ਮੈਂ ਰੱਬ ਦਾ ਅੰਤ ਪਾ ਚੁੱਕਾ, ਮੈਂ ਅਖੀਰ ਤੱਕ ਪਹੁੰਚ ਗਿਆ। ਨਹੀਂ, ਇਹ ਨਹੀਂ। ਦੇਖੋ ਮੈਂ ਬੇਨਤੀ ਆਪ ਨੂੰ ਕਰਾਂਗਾ, ਇੱਕ ਦੋ ਸ਼ਬਦ ਹੋਰ ਆਪ ਨਾਲ ਸਾਂਝਾ ਕਰਨਾ ਸਿਰਫ, ਅੱਗੇ ਫਿਰ ਵਾਚਾਂਗੇ। ਉਹਦੀ ਗਤ ਨੂੰ, ਉਹਦੀ ਅਵਸਥਾ ਨੂੰ ਕੋਈ ਨਹੀਂ ਜਾਣਦਾ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕਹਿ ਕੇਈ ਕੇ, ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਅਸੀਂ ਨਹੀਂ ਜਾਣਦੇ, ਹਰ ਕੀ ਗਤ ਨੇ ਕੋਊ ਜਾਣੈ, ਨਾਨਕ ਜਾਣੈ ਸਾਚਾ ਸੋਏ। ਜੇ ਮਹਾਰਾਜ ਅੱਗੇ ਫਿਰ ਕਹਿੰਦੇ ਜੇ ਕੋਈ ਬੰਦਾ ਆਪਣੀ ਜ਼ਬਾਨ ਨੂੰ, ਆਪਣੇ ਮੂੰਹ ਨੂੰ, ਆਪਣੇ ਬੋਲਾਂ ਨੂੰ ਵਿਗਾੜ ਕੇ, ਆਪਣੀ ਔਕਾਤ ਨੂੰ ਟੱਪ ਕੇ ਇਹ ਸ਼ਬਦ ਕਹੇ ਜੀ ਮੈਂ ਪਾ ਗਿਆ ਅੰਤ, ਬਾਬਾ ਜੀ ਕਹਿੰਦੇ ਜੇ ਕੋ ਆਖੈ ਬੋਲ ਵਿਗਾੜ ਤੇ ਉਹਨੂੰ ਬ੍ਰਹਮ ਗਿਆਨੀ ਨਹੀਂ ਤਾਂ ਲਿਖੀਐ ਸਿਰ ਗਾਵਾਰਾਂ, ਗਾਵਾਰਾਂ, ਗਾਵਾਰ। ਜਦੋਂ ਮੂਰਖ ਬੰਦਿਆਂ ਦੀ ਸੂਚੀ ਤਿਆਰ ਹੋਵੇ, ਉਸ ਬੰਦੇ ਨੂੰ ਸਭ ਤੋਂ ਟੌਪ ਦਾ ਮੂਰਖ ਲਿਖਿਆ ਜਾਏ ਜਿਹੜਾ ਇਹ ਸ਼ਬਦ ਕਹਿੰਦਾ ਕਿ ਮੈਂ ਰੱਬ ਬਾਰੇ ਸਭ ਕੁਝ ਜਾਣ ਗਿਆ। ਇੱਕ ਬਚਨ ਮਹਾਰਾਜ ਜੀ ਦਾ ਜੋ ਅਸੀਂ ਕਈ ਵਾਰੀ ਸਾਂਝਾ ਵੀ ਕੀਤਾ ਆਪ ਸੰਗਤ ਨਾਲ, ਉਹਨੂੰ ਪੀਰ ਦਸਤਗੀਰ ਨਾਲ ਅਸੀਂ ਜੋੜਨੇ ਆ, ਪਰ ਗੱਲਾਂ ਤਿੰਨ ਬਹੁਤ ਕਮਾਲ ਦੀਆਂ ਨੇ ਜੀ। ਉਹਦੇ ਤਿੰਨ ਹੀ ਪ੍ਰਸ਼ਨ, ਪ੍ਰਸ਼ਨ ਉਹਦੇ ਬਹੁਤ ਸਨ। ਉਂਝ ਵੈਸੇ ਕਾਜੀ ਰੁਕਨਦੀਨ ਦੇ ਜਿਹੜੇ ਸਵਾਲ ਨੇ ਉਹ ਤਕਰੀਬਨ 300 ਤੋਂ ਜ਼ਿਆਦਾ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਕਾਜ਼ੀ ਰੁਕਨਦੀਨ ਨੂੰ ਪੱਥਰ ਮਾਰ ਮਾਰ ਕੇ ਮਾਰ ਦਿੱਤਾ ਗਿਆ ਸੀ। ਕਿਉਂ? ਕਿਉਂਕਿ ਉਹ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਮੁਰੀਦ ਬਣ ਗਿਆ ਸੀ। ਉਸ ਵਿੱਚ ਮੈਂ ਫਿਰ ਬੇਨਤੀ ਕਰਾਂ, ਉਹਦੇ ਸਵਾਲ ਨੇ। ਪਹਿਲਾ ਪ੍ਰਸ਼ਨ, ਸਾਰੇ ਕਹਿੰਦੇ ਆ ਕਿ ਅੱਲਾ ਇੱਕ ਹੈ, ਰੱਬ ਇੱਕ ਹੈ, ਇੱਕ ਕਿੱਥੋਂ ਸ਼ੁਰੂ ਹੋਇਆ? ਇੱਕ ਤੋਂ ਪਹਿਲਾਂ ਕੀ ਹੈ? ਦੂਜਾ ਸਵਾਲ ਹੈ, ਫਿਰ ਪ੍ਰਤੱਖ ਕਿਉਂ ਨਹੀਂ, ਸਾਹਮਣੇ ਕਿਉਂ ਨਹੀਂ ਨਜ਼ਰ ਆਉਂਦਾ ਜਿਵੇਂ ਸਭ ਕੁਝ ਦਿਸ ਰਿਹਾ? ਤੀਸਰਾ ਪ੍ਰਸ਼ਨ ਸੀ, ਕਰਦਾ ਕੀ ਹੈ? ਹਾਲਾਂਕਿ ਦਸਤਗੀਰ ਨੂੰ ਇਸਲਾਮੀ ਮਤ ਮੁਤਾਬਕ ਇਹ ਸਭ ਪਤਾ ਹੈ। ਮੈਂ ਬੇਨਤੀ ਪਿਛਲੇ ਦਿਨੀ ਵੀ ਕੀਤੀ, ਜਦੋਂ ਮਹਾਰਾਜ ਪੱਛਮ ਵਿੱਚ ਜਾਂਦੇ ਆ, ਅਰਬ ਵੀ ਜਾਂਦੇ ਆ, ਕਹਿਣਾ ਬਹੁਤ ਸੌਖਾ, ਗੱਲਾਂ ਕਰ ਲਈਆਂ। ਮੈਂ ਇੱਥੇ ਬੈਠਾ ਭਾਵੇਂ ਮੁਸਲਮਾਨਾਂ ਨੂੰ ਨਿੰਦੀ ਜਾਂ ਭਾਵੇਂ ਹਿੰਦੂਆਂ ਨੂੰ ਨਿੰਦੀ ਜਾਂ, ਤੁਸੀਂ ਮੈਨੂੰ ਸੁਣੀ ਜਾਣਾ ਨਾ ਵੀ ਭਾਈ ਸਾਹਿਬ ਆ ਕਮਾਲ ਕਰ ਦਿੱਤੀ ਜੀ। ਪਰ ਮੈਂ ਬੇਨਤੀ ਕਰਾਂਗਾ, ਕਿਸੇ ਦੇ ਪਾਕ ਸਥਾਨ ਤੇ ਪਹੁੰਚ ਕੇ, ਪਵਿੱਤਰ ਸਥਾਨ ਤੇ ਪਹੁੰਚ ਕੇ, ਤੀਰਥ ਤੇ ਪਹੁੰਚ ਕੇ ਉਹਨੂੰ ਇਹ ਗੱਲ ਕਹਿਣੀ ਵੀ ਤੁਸੀਂ ਜਿੱਧਰ ਤੁਰੇ ਹੋ ਰਸਤਾ ਰੱਬ ਵਾਲੇ ਪਾਸੇ ਨਹੀਂ ਜਾਂਦਾ। ਇਹ ਹੈ ਸਿਰ ਤਲੀ ਤੇ ਰੱਖ ਕੇ ਚੱਲਣਾ। ਤੇ ਅਰਬ ਵਿੱਚ ਜਿਹਨੂੰ ਭਾਈ ਸਾਹਿਬ ਨੇ ਕੋਟ ਵੀ ਕੀਤਾ ਕਿ ਪੁੱਛਣ ਗੱਲ ਈਮਾਨ ਦੀ ਕਾਜ਼ੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੈ ਕੁਦਰਤ ਕੋਈ, ਪੁੱਛਣ ਗੱਲ ਈਮਾਨ ਦੀ ਕਿਆ ਹੈ। ਉਹ ਕਹਿੰਦੇ ਨੇ, ਪੁੱਛਣ ਨੇ ਵੀ ਦੱਸੋ ਸਾਨੂੰ, ਈਮਾਨ ਧਰਮ ਬਾਰੇ ਪੁੱਛ ਰਹੇ ਆ। ਉਹਨਾਂ ਬਾਕੀ ਕੋਈ ਚਰਚਾ ਨਹੀਂ ਕੀਤੀ ਵੀ ਭਾਰਤ ਵਿੱਚ ਖੇਤੀ ਕਿਵੇਂ ਹੁੰਦੀ ਹੈ, ਭਾਰਤ ਵਿੱਚ ਵਪਾਰ ਕਿਵੇਂ, ਰਾਜਸੀ ਸਿਸਟਮ ਕਿਉਂ। ਕਹਿੰਦੇ ਸਾਡੇ ਨਾਲ ਸਿਰਫ ਦੋ ਗੱਲਾਂ ਕਰੋ, ਈਮਾਨ ਦੀ ਗੱਲ ਕਰੋ, ਧਰਮ ਦੀ ਗੱਲ ਚੱਲੇ। ਪੁੱਛਣ ਗੱਲ ਈਮਾਨ ਦੀ, ਇਸ ਤਰ੍ਹਾਂ ਹੈ ਨਾ ਜੀ, ਕਾਜ਼ੀ ਮੁੱਲਾ ਇਕੱਠੇ ਹੋਈ ਵੱਡਾ ਸਾਂਗ ਵਰਤਾਇਆ। ਅੱਜ ਜਿਹਨੂੰ ਅੱਜ ਗੁਰੂ ਜੀ ਕਹਿ ਰਹੇ ਨੇ, ਹਰ ਕੀ ਗਤ ਨੇ ਕੋ ਜਾਣੈ, ਰੱਬ ਨੇ ਇੱਕ ਆ ਸਾਂਗ ਰਚਾਇਆ, ਇਹਨੂੰ ਕੋਈ ਜਾਣ ਨਹੀਂ ਸਕਦਾ। ਵੱਡਾ ਸਾਂਗ ਵਰਤਾਇਆ ਲੱਖ ਨਾ ਸਕੈ ਕੁਦਰਤ ਕੋਈ। ਅੱਗੇ ਕਹਿੰਦੇ ਪੁੱਛਣ ਫੋਲ ਕਿਤਾਬ ਨੂੰ, ਉਹ ਕਿਤਾਬ ਸ਼ਬਦ ਕਹਿੰਦੇ। ਚਲੋ ਕਈ ਵਾਰੀ ਕਈ ਸੱਜਣ ਕਹਿੰਦੇ ਆ ਜੀ, ਜੀ ਇਹਦੇ ਕੁਰਾਨ ਦਾ ਜ਼ਿਕਰ ਸੀ ਜੀ, ਕੁਰਾਨ ਫੋਲ ਕੇ। ਮੇਰੇ ਮਨ ਚ ਆਇਆ ਵੀ ਜਦੋਂ ਕਾਜ਼ੀ ਮੁੱਲਾ ਜਿਹੜੇ ਨੇ, ਮੁਲਾਣੇ ਨੇ, ਜਿਹੜੇ ਹਾਫਿਜ਼ ਨੇ, ਉਹ ਆਪਣੀ ਬੇਇੱਜ਼ਤੀ ਨਹੀਂ ਸਮਝਣਗੇ ਕਿ ਬਾਬਾ ਜੀ ਨੂੰ ਪੁੱਛਣ ਸਾਡੀ ਕੁਰਾਨ ਚ ਕੀ ਲਿਖਿਆ।
ਉਹ ਆਪਣੇ ਧਰਮ ਗ੍ਰੰਥ ਦੇ ਵਿੱਚ ਪੂਰੇ ਅਭਿਆਸ ਹੈ ਉਹਨਾਂ ਦਾ। ਅੱਜ ਵੀ ਮੈਂ ਪਿਛਲੇ ਦਿਨੀ ਪਰਸ਼ੀਅਨ ਵਾਸਤੇ, ਫਾਰਸੀ ਵਾਸਤੇ ਮਲੇਰਕੋਟਲੇ ਇੱਕ ਮਦਰਸੇ 'ਚ ਗਿਆ ਮੈਂ। 8 ਸਾਲ ਦਾ ਬੱਚਾ ਹਾਫਿਜ਼ ਹੈ ਉਹ। ਹਾਫਿਜ਼ ਦਾ ਸਮਝ ਗਏ ਨੇ, ਉਹਨੂੰ ਪੂਰੀ ਦੀ ਪੂਰੀ ਕੁਰਾਨ ਜ਼ਬਾਨੀ ਕੰਠ ਹੈ। ਤੇ ਤੁਸੀਂ ਇੱਥੇ ਤੁਸੀਂ ਅਮਰੀਕਾ 'ਚ ਕਿਸੇ ਮਸਜਿਦ ਦੇ ਮਦਰਸੇ ਜਾ ਕੇ ਦੇਖਿਓ, ਉਹਨਾਂ ਦੇ ਨਿੱਕੇ ਨਿੱਕੇ ਬੱਚੇ ਹਾਫਿਜ਼ ਨੇ। ਹਾਫਿਜ਼ ਉਹਨੂੰ ਕਹਿੰਦੇ ਆ ਜਿਹਨੂੰ ਸਾਰੀ ਦੀ ਸਾਰੀ ਕੁਰਾਨ ਜ਼ਬਾਨੀ ਚੇਤੇ ਹੋਵੇ। ਇਹ ਪੂਰੀ ਪਾਣੀ ਵਾਂਗੂ ਜੋ ਬੱਚੇ ਨੇ ਸ਼ੁਰੂ ਕੀਤੀ ਜੀ, ਮੈਂ ਸੱਚੀ ਮੁੱਚੀ ਹੈਰਾਨ ਹੋ ਗਿਆ। ਮੈਂ ਮਨਾ ਆਪਣਿਆਂ ਨੂੰ ਕੀ ਕਹਿਣਾ ਸੀ, ਵਿੱਚੇ ਆ। ਇੱਥੇ ਤਾਂ ਬੰਦੇ ਕਿੰਨੇ ਕਿੰਨੇ ਸਾਲ ਲੰਘ ਜਾਂਦੇ ਆ, ਕਦੀ ਯਤਨ ਨਹੀਂ ਕਰਦੇ ਜਪਜੀ ਸਾਹਿਬ ਹੀ ਕੰਠ ਕਰ ਲਈਏ। ਉਹ ਹਾਫਿਜ਼ ਨੇ ਬੰਦੇ, ਹਾਲਾਂਕਿ ਉਹਨਾਂ ਦੀ ਹਿਫਜ਼ ਕਰਨ ਦਾ ਕਾਰਨ ਕੁਝ ਹੋਰ ਵੀ ਹੈ। ਮੰਨ ਲਓ ਕਿ ਇਹੋ ਜਿਹਾ ਵਕਤ ਆਉਂਦਾ ਹੈ, ਸਾਰੇ ਧਰਮ ਗ੍ਰੰਥਾਂ ਦੇ ਜਿੰਨੀ ਵੀ ਚੀਜ਼ ਉਹ ਨਸ਼ਟ ਕੋਈ ਕਰਦਾ ਹੈ, ਸਾਡੇ ਜ਼ਿਹਨ ਵਿੱਚ ਉਹ ਚੀਜ਼ ਹੋਵੇ, ਅਸੀਂ ਆਪਾਂ ਬੋਲ ਕੇ ਵੀ ਲਿਖ ਸਕਦੇ ਹੋਈਏ। ਮੈਂ ਫਿਰ ਬੇਨਤੀ ਕਰਾਂਗੇ, ਤੁਸੀਂ ਸ਼ਬਦ ਉਹ ਕਹਿ ਰਹੇ ਆ ਕਿ ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ। ਬਾਬਾ ਜੀ ਨੇ ਕੀ ਉੱਤਰ ਦਿੱਤਾ, ਤੁਹਾਨੂੰ ਸਭ ਨੂੰ ਪਤਾ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਇਹ ਸ਼ਬਦ ਉੱਥੇ ਕਹਿਣਾ ਬੜੀ ਵੱਡੀ ਗੱਲ ਹੈ। ਲਖਨਊ ਦੇ ਵਿੱਚ ਇੱਕ ਕਵੀ ਪੰਡਿਤ ਹੋਇਆ ਬੋਧਨ, ਨਾ ਵਿਸਰੇ ਨਾ ਬੋਧਨ, ਉਹਨੂੰ ਪੁੱਛਿਆ ਗਿਆ ਸੀ ਵੀ ਇਸਲਾਮ ਬਾਰੇ ਤੇਰਾ ਕੀ ਖਿਆਲ ਹੈ ਤੇ ਹਿੰਦੂ ਧਰਮ ਬਾਰੇ, ਤੇ ਉਹ ਇੱਕੋ ਗੱਲ ਕਹਿੰਦਾ, ਕਹਿੰਦਾ ਇਸਲਾਮ ਦੇ ਤੇ ਕਹਿਣੇ ਕੀ, ਇਹਦੀ ਤੇ ਗੱਲ ਹੀ ਨਾ ਕਰੋ, ਇਹਦੇ ਵਰਗਾ ਕੋਈ ਨਹੀਂ। ਤੇ ਦਬਵੀਂ ਜ਼ੁਬਾਨ 'ਚ ਕਹਿੰਦਾ ਮਾੜਾ ਹਿੰਦੂ ਧਰਮ, ਇਹਨੂੰ ਕਹਿੰਦਾ ਸਿਰ ਲਾਹ ਦਿਓ। ਇਹ ਕਿਵੇਂ ਕਹਿ ਗਿਆ? ਮੈਂ ਜਦੋਂ ਇਹ ਸਤਰਾਂ ਪੜ੍ਹਨਾ ਨਾ ਜੀ, ਅਸੀਂ ਕੀਰਤਨ 'ਚ ਪੜ੍ਹ ਦਿਆਂਗੇ, ਮੈਂ ਕਥਾ ਕਰ ਦਿਆਂਗਾ, ਮੈਂ ਕਹਿੰਦਾ ਤੁਸੀਂ ਉਸ ਸਥਾਨ ਨੂੰ ਅੱਖਾਂ ਸਾਹਮਣੇ ਲਿਆਓ ਕਿ ਬਾਬਾ ਜੀ ਅਰਬ 'ਚ ਖਲੋਤੇ ਆ, ਕੋਈ ਪੰਜਾਬੀ ਉੱਥੇ ਨਹੀਂ, ਕੋਈ ਪੂਰਬ ਦਾ ਹਿੰਦੂ ਨਹੀਂ ਉੱਥੇ। ਹੁਣ ਚਾਰ ਚਫੇਰੇ ਕੋਈ ਇੱਕ ਮੁਲਕ ਨਹੀਂ, ਕਿੰਨਿਆਂ ਥਾਵਾਂ ਤੋਂ ਲੋਕ ਆਏ ਆ। ਉਹ ਕਹਿੰਦੇ ਸਾਡਾ ਇੱਕੋ ਸਵਾਲ ਏ, ਤੇ ਜਿਹੜਾ ਇਹ ਸਵਾਲ ਕਿਸੇ ਕੀਤਾ, ਮੈਨੂੰ ਲੱਗਾ ਇਹ ਪੂਰਬ ਤੋਂ ਗਏ ਹੋਏ ਮੁਸਲਮਾਨਾਂ ਨੇ ਕੀਤਾ ਵੀ ਹਿੰਦੂ ਵੱਡਾ ਕਿ ਮੁਸਲਮਾਨ। ਬਾਬਾ ਜੀ ਨੇ ਸੱਚਾਈ ਕਹੀ, ਉੱਥੇ ਪੱਖ ਨਹੀਂ ਲਿਆ। ਕਹਿਣ ਲੱਗੇ ਧਰਮ ਦਾ ਕੰਮ ਹੈ ਬੰਦੇ ਨੂੰ ਚੰਗੇ ਅਮਲ, ਚੰਗੇ ਕਰਮ ਸਿਖਾਣੇ। ਜਿਹੜਾ ਬੰਦਾ ਧਰਮ ਨੂੰ ਪੜ੍ਹਦਾ ਜ਼ਰੂਰ ਹੈ, ਵਿਆਖਿਆ ਜ਼ਰੂਰ ਕਰਦਾ ਹੈ, ਪਰ ਜੀਵਨ ਵਿੱਚ ਸ਼ੁਭ ਕਰਮ ਨਹੀਂ ਲੈ ਕੇ ਆਉਂਦਾ, ਬੰਦਾ ਰੋਵੇਗਾ, ਭਾਵੇਂ ਹਿੰਦੂ ਹੋਵੇ, ਭਾਵੇਂ ਸਿੱਖ ਹੋਵੇ ਤੇ ਭਾਵੇਂ ਈਸਾਈ ਹੋਵੇ, ਕੋਈ ਵੀ ਹੋਵੇ। ਮੈਂ ਆਪ ਨੂੰ ਥੋੜ੍ਹੀ ਜਿਹੀ ਬੇਨਤੀ ਕਰਨ ਲੱਗਾ, ਉਹਦੀ ਅਵਸਥਾ ਨੂੰ ਕਿਹਨੇ ਜਾਣਨਾ। ਉਹਨੇ ਤਿੰਨ ਕੁ ਪ੍ਰਸ਼ਨ ਕੀਤੇ, ਚਲੋ ਸਾਰੇ ਕੋਟ ਕਰਦੇ ਆ ਜੀ, ਤੁਹਾਨੂੰ ਪਤਾ ਹੋਣਾ ਮੈਂ ਦੁਹਰਾਉਣ ਲੱਗਾ।
ਪਹਿਲਾ ਸਵਾਲ ਉਹਨੇ ਕਿਹਾ ਸੀ ਇੱਕ। ਸੂਝਵਾਨ ਵਿਦਵਾਨ ਕਹਿੰਦੇ ਨੇ ਬਾਬਾ ਜੀ ਨੇ ਕਿਹਾ ਤੂੰ ਗਿਣਤੀ ਸ਼ੁਰੂ ਕਰ, 1 2 3 4 5। ਉਹ ਪਿਛਾਂ ਨੂੰ ਚੱਲਿਆ। ਮਹਾਰਾਜ ਕਹਿੰਦੇ ਪਿੱਛੇ ਚੱਲ, 5 4 1 2 3 ਕਰਦਾ ਆਇਆ, 4 ਤੋਂ ਫਿਰ 3 ਤੋਂ ਫਿਰ 2 ਤੋਂ। ਮਹਾਰਾਜ ਕਹਿੰਦੇ 1 ਤੋਂ ਪਿੱਛੇ। ਕਹਿੰਦਾ 1 ਤੋਂ ਪਿੱਛੇ ਕੁਛ ਨਹੀਂ। ਚਲੋ ਭਾਵੇਂ ਤੁਹਾਡੇ ਕੰਪਿਊਟਰ 'ਚ ਹੋ ਸਕਦਾ ਹੋਰ ਤਰੀਕੇ ਨਾਲ ਕਰਨ, ਸਿੱਧੀ ਜਿਹੀ ਗੱਲ ਵੀ 1 ਤੋਂ ਪਿੱਛੇ। ਉਹ ਕਹਿੰਦਾ ਗਿਣਤੀ 1 ਤੋਂ ਸ਼ੁਰੂ ਹੁੰਦੀ ਏ। ਮਹਾਰਾਜ ਕਹਿੰਦੇ ਇੱਧਰ ਨਾ ਚੱਲਿਆ ਕਰੋ, ਪਿਤਾ ਕਾ ਜਨਮ ਕੇ ਜਾਣੇ ਪੂਤ। ਇਹ ਸਵਾਲ ਕਰਨਾ ਵੀ ਉਦੋਂ ਪਹਿਲਾਂ ਕੀ? ਮਹਾਰਾਜ ਕਹਿੰਦੇ ਨਹੀਂ, ਸਿਰਫ ਇੱਕ। ਹਾਂ, ਜਦੋਂ ਪਸਾਰਾ ਨਹੀਂ ਉਦੋਂ ਵੀ ਉਹ, ਜਦੋਂ ਪਸਾਰਾ ਹੈ ਉਦੋਂ ਵੀ ਹੁਣ ਉਹ, ਤੇ ਜਿੱਦਣ ਜੋ ਕੋਈ ਦਿਸਦਾ ਪਿਆ ਸਭ ਕੁਝ ਖਤਮ ਹੋ ਗਿਆ, ਬਸ ਇੱਕ ਹੀ ਰਹਿਣਾ, ਜਿਸ ਇੱਕ ਵਰਗਾ ਹੋਰ ਇੱਕ ਕੋਈ ਨਹੀਂ। ਉਹਨੇ ਥੋੜਾ ਬਿਨਸਣਾ ਜੀ। ਜਿਵੇਂ ਆਪ ਪਾਠ ਕਰਦੇ ਹੋ, ਨਾ ਸੂਰ ਸਸ ਮੰਡਲੋ ਨਾ ਸਪਤ ਦੀਪ ਨਹਿ ਜਲੋ, ਅੰਨ ਪਾਣੀ ਥਿਰ ਨਾ ਕੋਈ ਏਕ ਤੁਈ ਏਕ ਤੁਈ। ਨਾ ਦੇਵ ਦਾਨਵਾ ਨਰਾ ਨਾ ਸਿੱਧ ਸਾਧ ਕਾ ਧਰਾ, ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ। ਸਿਰਫ ਇੱਕ ਤੂੰ ਰਹੇਗਾ, ਬਾਕੀ ਹੋਰ ਕੁਛ ਨਹੀਂ। ਮਹਾਰਾਜ ਕਹਿੰਦੇ ਸਿਰਫ ਇੱਕ ਹੈ, ਇੱਕ ਤੋਂ ਅਨੇਕਤਾ ਹੈ। ਪਰ ਇਹ ਵੀ ਮੈਂ ਕਹਿ ਕੇ ਆਇਆ, ਜਿਹੜਾ ਰੱਬ ਦੀ ਅਨੇਕਤਾ ਨੂੰ ਖਤਮ ਕਰਕੇ ਆਪਣੀ ਹਉਮੈ ਦੀ ਏਕਤਾ ਪ੍ਰਗਟ ਕਰਨੀ ਚਾਹੇ, ਰੱਬ ਨੂੰ ਕਬੂਲ ਨਹੀਂ ਹੁੰਦੀ। ਮੇਰੀ ਇਸ ਗੱਲ ਨੂੰ ਸੁਣਿਓ। ਪਰਮਾਤਮਾ ਨੇ ਕਈ ਤਰ੍ਹਾਂ ਦੇ ਲੋਕ ਪੈਦਾ ਕੀਤੇ, ਸਾਡੀਆਂ ਜ਼ਬਾਨਾਂ ਵੱਖਰੀਆਂ, ਸਾਡੇ ਪਹਿਰਾਵੇ ਵੱਖਰੇ, ਸਾਡੀ ਚਮੜੀ ਵੱਖਰੀ, ਸਾਡੀ ਬੋਲੀ ਵੱਖਰੀ। ਇਸ ਪਲੈਨਟ ਤੇ ਜੀ ਜਾਤ ਰੰਗਾਂ ਕੇ ਨਾਮ ਮਹਾਰਾਜ ਕਹਿੰਦੇ ਨੇ, ਪੁੱਛੋ ਕੋਈ ਨਾ ਪਤਾ ਨਹੀਂ ਕਿੰਨੇ ਕਿੰਨੇ ਰੰਗਾਂ ਨੇ। ਪਰ ਜਦੋਂ ਬੰਦਾ ਉਸ ਅਨੇਕਤਾ ਵਿੱਚ ਵਰਤਦੇ ਹੋਏ ਰੱਬ ਦੀ ਖੇਡ ਨੂੰ ਕਹੇ ਜੀ ਸਿਰਫ ਮੇਰੀ ਗੱਲ, ਮੇਰੀ ਬੋਲੀ, ਮੇਰਾ ਧਰਮ, ਮੇਰਾ ਪਹਿਰਾਵਾ, ਮੈਂ ਬੇਨਤੀ ਕਰਾਂਗਾ, ਭਾਰਤ ਉੱਤੇ ਹੋਇਆ ਪਹਿਲਾਂ ਇਸਲਾਮਿਕ ਜ਼ੋਰ ਸੀ, ਉਹਨਾਂ ਕਿਹਾ ਜੀ ਸਿਰਫ ਇੱਕੋ, ਸਿਰਫ ਇੱਕ, ਤੇ ਅੱਜ ਵੀ ਬਿਰਤੀ ਆਈ ਨਾ ਸਿਰਫ ਇੱਕੋ। ਪਿਆਰਿਓ ਯਾਦ ਰੱਖਿਓ, ਰੱਬ ਨੂੰ ਉਹਦੀ ਅਨੇਕਤਾ ਚੰਗੀ ਲੱਗਦੀ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜਦੋਂ ਏਕੋ ਓੰਕਾਰ ਦੀ ਗੱਲ ਕਰਨਗੇ ਤੇ ਅਨੇਕਤਾ ਨੂੰ ਏਕਤਾ ਤੋਂ ਜੋੜ ਤੋੜਨਗੇ ਨਹੀਂ। ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ ਸਹਸ ਮੂਰਤ ਨੰਨਾ ਏਕ ਤੋਹੇ। ਜਾਂ ਆਪ ਪਾਠ ਕਰਦੇ ਹੋ ਅਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ, ਇੱਕ ਹੋ ਕੇ ਅਨੇਕ ਹੈ, ਅਨੇਕ ਹੋ ਕੇ ਫਿਰ ਇੱਕ ਹੈ। ਜਿਵੇਂ ਬਾਬਾ ਜੀ ਨੇ ਕਿਹਾ ਬਾਜ਼ੀਗਰ ਜੈਸੇ ਬਾਜ਼ੀ ਪਾਈ ਨਾਨਾ ਰੂਪ ਏਕ ਦਿਖਲਾਈ, ਸਾਂਗ ਉਤਾਰ ਥਮਿਓ ਪਸਾਰਾ ਤਬ ਏਕੋ ਏਕੰਕਾਰਾ। ਉਹ ਇੱਕ ਹੈ। ਮਹਾਰਾਜ ਕਹਿੰਦੇ ਬਸ। ਉਹਨੇ ਅਗਲਾ ਸਵਾਲ ਸੀ ਜੀ ਹੈ ਦਿਸਦਾ ਨਹੀਂ। ਮਹਾਰਾਜ ਕਹਿੰਦੇ ਹੈ ਤੋ ਸਹੀ ਲਖੇ ਜੋ ਕੋਈ। ਚਲੋ ਉੱਥੇ ਉਦਾਹਰਨ ਦੁੱਧ ਦੀ ਦਿੱਤੀ, ਕਿਹਾ ਜਾਂਦਾ ਨਾ ਜੀ, ਵੀ ਦੁੱਧ ਵਿੱਚ ਘਿਓ ਹੈ, ਮੱਖਣ ਹੈ, ਦਿਸਦਾ ਨਹੀਂ। ਉਹਨੇ ਕਿਹਾ ਸਾਧਨਾ, ਦੁੱਧ ਗਰਮ ਕਰੋ, ਇਹਨੂੰ ਜਾਗ ਲਾਓ, ਰਿੜਕੋ, ਫਿਰ ਉਹ ਚੋਂ ਤੱਤ ਪ੍ਰਗਟ ਹੁੰਦਾ ਹੈ। ਉਂਝ ਸਾਰੇ ਇਸ਼ਾਰੇ ਬਾਬਾ ਜੀ ਨੇ ਬਾਣੀ 'ਚ ਕੀਤੇ ਆ। ਉਹਦਾ ਤੀਜਾ ਪ੍ਰਸ਼ਨ ਸੀ ਜੀ, ਉਹ ਕਰਦਾ ਕੀ ਹੈ? ਸਿਆਣੇ ਸਾਖੀਕਾਰ ਸੁਣਾਉਂਦੇ ਹੁੰਦੇ ਸਨ, ਮਹਾਰਾਜ ਨੂੰ ਜਦੋਂ ਸਵਾਲ ਕਰ ਰਿਹਾ ਸੀ, ਆਪ ਉੱਚਾ ਬੈਠਾ ਸੀ, ਗੁਰੂ ਸਾਹਿਬ ਅੱਗੇ ਖੜੇ ਸਨ। ਮਹਾਰਾਜ ਕਹਿੰਦੇ ਇਸ ਪ੍ਰਸ਼ਨ ਦਾ ਉੱਤਰ ਦਿਆਂਗੇ, ਜਿੱਥੇ ਤੁਸੀਂ ਬੈਠੇ ਹੋ ਇੱਥੇ ਮੈਂ ਬੈਠਣਾ ਚਾਹਾਂਗਾ, ਤੁਸੀਂ ਥੱਲੇ ਆ ਜਾਓ। ਹੁਣ ਮਹਾਰਾਜ ਦਾ ਪ੍ਰਤਾਪ ਵੀ ਹੈ ਨਾ ਜੀ। ਹੁਣ ਜਿਵੇਂ ਆਪਣੇ ਵਰਗੇ ਉੱਠ ਪਏ ਜੀ ਤੇ ਬਾਬਾ ਜੀ ਤਰ੍ਹਾਂ ਸੱਚ ਕਹਾਂਗੇ ਜੀ, ਜੋ ਬਾਬਾ ਜੀ ਨੇ ਸੱਚ ਕਿਹਾ ਉਹ ਸੱਚ ਸਟੇਜ ਤੇ ਕਹਿ ਜਾਂਦੇ ਆ, ਮਗਰੋਂ ਸਟੇਜਾਂ ਵਾਲੇ ਸਾਲ ਸਾਲ ਲੜੀ ਜਾਂਦੇ ਆ। ਹਾਂਜੀ, ਇਸ ਤਰ੍ਹਾਂ ਬਾਬਾ ਜੀ ਦਾ ਸੱਚ ਨਹੀਂ। ਭਾਈ ਸਾਹਿਬ ਕਹਿੰਦੇ ਆ, ਹੁਕਮ ਹੈ ਅੰਦਰ ਸਭ ਕੋ ਕੁਦਰਤ ਕਿਸ ਦੀ ਕਰੇ ਜਵਾਬਾ, ਜਾਹਰ ਪੀਰ ਜਗਤ ਗੁਰ ਬਾਬਾ। ਜਾਹਰ ਪੀਰ ਜਗਤ ਗੁਰ ਬਾਬਾ। ਕਿਸੇ ਦੀ ਤਾਕਤ ਹੈ ਉਹਦੇ ਸਾਹਮਣੇ ਕੋਈ ਸਵਾਲ ਜਵਾਬ ਕਰ ਸਕੇ? ਇੱਥੋਂ ਤੱਕ ਸਭ ਤੋਂ ਸਿਆਣੇ ਬੰਦੇ ਹਿੰਦੁਸਤਾਨ ਵਿੱਚ ਉਸ ਵਕਤ ਸਭ ਤੋਂ ਸਿਆਣੇ ਬੰਦੇ ਰੂਹਾਨੀਅਤ ਦੇ ਤੌਰ ਤੇ, ਖਿਮਾ ਕਰਿਓ, ਪੰਡਤਾਂ ਨਾਲੋਂ ਵੀ ਸਿਆਣੇ ਅੰਦਰ ਦੇ ਭੇਦ ਨੂੰ ਜਾਣਨ ਵਾਲੇ ਸਿੱਧ ਸਨ। ਸਭ ਤੋਂ ਸਿਆਣੇ ਨੇ। ਸੈਂਕੜੇ ਸਵਾਲ ਬਾਬਾ ਜੀ ਨੂੰ ਕਰਦੇ ਨੇ, ਸਿੱਧ ਗੋਸ਼ਟ ਤੁਸੀਂ ਪੜ੍ਹਦੇ ਹੋ, ਉਹ ਸਵਾਲ ਤੇ ਸਵਾਲ, ਸਵਾਲ ਤੇ ਸਵਾਲ। ਪਰ ਜਦੋਂ ਬਾਬਾ ਜੀ ਦੀ ਰੂਹਾਨੀਅਤ ਦੇਖੀ, ਉਹਨਾਂ ਨੂੰ ਕਹਿਣਾ ਪੈ ਗਿਆ, ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ। ਕਹਿੰਦਾ ਬਾਬਾ ਬਸ ਮੱਥਾ ਟੇਕ ਦਿੱਤਾ, ਉਮਰ ਕਰਕੇ ਛੋਟਾ ਪਰ ਤੇਰੀ ਕਮਾਈ ਦਾ ਕੋਈ ਸਾਨੀ ਨਹੀਂ। ਉਹ ਥੱਲੇ ਆ ਗਿਆ। ਮਹਾਰਾਜ ਹੱਸ ਪਏ, ਕਹਿੰਦੇ ਬਸ ਆਹ ਕੁਝ ਕਰਦੇ ਜੋ ਤੇਰੇ ਨਾਲ ਹੋਇਆ। ਕਹਿੰਦਾ ਮੈਂ ਸਮਝਿਆ ਨਹੀਂ। ਕਹਿਣ ਲੱਗੇ ਪਹਿਲਾਂ ਤੂੰ ਉੱਤੇ ਖਲੋਤਾ ਸਵਾਲ ਕਰਦਾ, ਬੈਠਾ ਸਵਾਲ ਕਰਦਾ ਸੀ, ਕਿਵੇਂ ਜੀ ਕਿਵੇਂ? ਮੈਂ ਥੱਲੇ ਖਲੋਤਾ ਸਾਂ, ਖੇ ਨਿੱਘ ਲੱਗਾ, ਤੂੰ ਥੱਲੇ ਆ ਗਿਆ, ਮੈਂ ਉੱਤੇ ਆ ਗਿਆ, ਬਸ ਆ ਹੀ ਆ। ਥੱਲੇ ਵਾਲੇ ਨੂੰ ਉੱਤੇ ਪਟਕਾਰੀ ਛਾੜ ਦਿੰਦਾ ਹੈ, ਉੱਤੇ ਵਾਲੇ ਨੂੰ ਥੱਲੇ ਪਟਕਾ ਮਾਰ ਦਿੰਦਾ। ਇਸ ਤਰ੍ਹਾਂ ਹੀ ਹੈ ਨਾ ਜੀ, ਸਾਰੀ ਦੁਨੀਆ 'ਚ ਇਹ ਖੇਡ ਚੱਲਦੀ ਪਈ ਹੈ। ਅੱਜ ਵੀ ਇਹ ਆਉਣਾ ਹੈ। ਅੱਗੇ ਮਹਾਰਾਜ ਕਹਿੰਦੇ ਜੀ ਗਤ ਨਹੀਂ ਕੋਈ ਜਾਣ ਸਕਦਾ, ਕਿਸੇ ਕੋਲ ਤਾਕਤ ਹੈ ਕਿ ਉਸ ਦਾ ਕੋਈ ਥਾਂ ਪਾ ਸਕੇ? ਗੁਰੂ ਸਾਹਿਬ ਕਹਿੰਦੇ ਹਰ ਕੀ ਗਤ ਨੇ ਕੋਊ ਜਾਣੈ ਜੋਗੀ ਜਤੀ ਤਪੀ ਪਛ ਹਾਰੇ। ਕੋਈ ਨਹੀਂ ਕੀਮਤ ਪਾ ਸਕਿਆ। ਭਾਵੇਂ ਉੱਤਮ ਪੁਰਖ ਚ ਮਹਾਰਾਜ ਦਾ ਇੱਕ ਬਚਨ ਕਹੇ, ਇਹ ਸਾਰੇ ਇਕੱਠੇ ਆ ਜਾਣਗੇ, ਜੋਗੀ ਜਤੀ ਤਪੀ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਣ ਅਪਿਆਓ, ਚੰਦ ਸੂਰਜ ਦਾ ਗੁਫਾ ਨਾ ਦੇਖਾਂ, ਸੁਪਨਾ ਸੌਣ ਨਾ ਥਾਉ। ਇੰਨੀ ਵੱਡੀ ਤਪੱਸਿਆ ਜੀ, ਇੰਨੀ ਵੱਡੀ ਸਾਧਨਾ ਕਿ ਕਰੋੜਾਂ ਸਾਲ ਗੁਰੂ ਸਾਹਿਬ ਆਪਣੇ ਤੇ ਢੁਕਾ ਰਿਹਾ, ਮੇਰੀ ਉਮਰ ਹੋਵੇ ਤੇ ਮੈਂ ਨਾ ਪਾਣੀ ਪੀਆਂ ਤੇ ਨਾ ਮੈਂ ਅਨਾਜ ਖਾਵਾਂ। ਕਿਉਂ? ਮੇਰਾ ਅੰਦਰ ਸਾਧਨਾ ਕਰਕੇ ਇੰਨਾ ਕੁ ਸੂਖਸ਼ਮ ਹੋ ਜਾ, ਜਿੰਨਾ ਕੋਈ ਅੰਦਰੋਂ ਸੂਖਸ਼ਮ ਹੋਵੇਗਾ ਓਨੀ ਉਹਦੀ ਨੀਂਦ ਤੇ ਭੁੱਖ ਤੇ ਪਿਆਸ ਦਾ ਖਾਤਮਾ ਹੋਵੇਗਾ। ਜਿੰਨਾ ਸਥੂਲਤਾ ਨਾਲ ਬਾਹਰ ਵਧੇਗਾ ਓਨਾ ਪੇਟੂ ਹੋਵੇਗਾ। ਵਾਹਿਗੁਰੂ ਮਹਾਰਾਜ ਨੇ ਕਿਹਾ, ਇੰਨਾ ਸੂਖਸ਼ਮ, ਹਵਾ ਦਾ ਝੋਂਕਾ ਆਵੇ, ਹਵਾ ਦੇ ਵਿੱਚੋਂ ਮੈਂ ਪਾਣੀ ਨੂੰ ਖਿੱਚ ਲਵਾਂ ਤੇ ਹਵਾ ਵਿੱਚ ਅੰਨ ਦਾ ਤੱਤ ਵੀ ਹੈ। ਮਹਾਰਾਜ ਕਹਿੰਦੇ ਨੇ, ਕੋਟ ਕੋਟੀ ਮੇਰੀ ਆਰਜਾ ਪਵਨ ਪੀਣ ਅਪਿਆਓ, ਚੰਦ ਸੂਰਜ ਦੋ ਗੁਫਾ ਨਾ ਦੇਖਾਂ। ਸੱਚੀ ਇਹ ਕਦੀ ਮੈਨੂੰ ਨਜ਼ਰ ਨਾ ਆਉਣ, ਮੈਂ ਗੁਫਾ ਵਿੱਚ ਬੈਠਾ ਹੋਵਾਂ। ਸੁਪਨੇ ਸੌ ਨਾ ਥਾਉ, ਨੀਂਦ ਕਦੀ ਸੁਪਨਾ ਵੀ ਨਾ ਆਵੇ, ਮੈਂ ਨੀਂਦ ਆਉਣੀ ਹੈ। ਇੰਨੀ ਕਰੋੜਾਂ ਸਾਲ ਸਾਧਨਾ ਕਰਕੇ ਗਤ ਜਾਣ ਲਾਂਗੇ। ਮਹਾਰਾਜ ਕਹਿੰਦੇ, ਨਹੀਂ ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾ, ਤੇਰਾ ਕੋਈ ਥਾਂ ਨਹੀਂ। ਦੂਸਰਾ ਬਚਨ ਹੈ ਹਜ਼ੂਰ ਜੀ ਨੇ ਕੀਤਾ, ਭਾਈ ਕੁੱਸਾ ਕਟੀਆਂ ਵਾਰ-ਵਾਰ ਪੀਸਣ ਪੀਸਾ ਪਾਏ, ਅੱਗੀ ਸੇਤੀ ਜਾਲੀਆਂ ਭਸਮ ਸੇਤੀ ਰਲ ਜਾਓ। ਜੇ ਬੰਦਾ, ਮਹਾਰਾਜ ਕਹਿੰਦੇ, ਸਰੀਰ ਨੂੰ ਕੋਹ ਸੁੱਟਾਂ, ਟੁਕੜੇ ਕਰ ਲਿਆ, ਇਹਨੂੰ ਅੱਗੇ ਸਾੜ ਦਿਆਂ, ਸਵਾਹ ਬਣ ਜਾਏ, ਰਾਖ ਹੋ ਜਾਏ, ਪੀਹ ਦਿਆਂ, ਪਰ ਬਾਬਾ ਜੀ ਕਹਿੰਦੇ ਇੰਨੀ ਕਰਕੇ ਸਾਧਨਾ ਵੀ ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾ, ਤੇਰਾ ਕੋਈ ਥਾਂ ਨਹੀਂ। ਤੀਸਰਾ ਬਚਨ, ਪੰਖੀ ਹੋਇ ਕੈ ਜੇ ਭਵਾਂ ਸਹਿ ਅਸਮਾਨੀ ਜਾਉ। ਇੰਨਾ ਮੈਂ ਆਪਣੇ ਆਪ ਨੂੰ ਸੂਖਸ਼ਮ ਕਰਾਂ, ਪੰਛੀ ਬਣ ਕੇ ਸੈਂਕੜੇ ਅਸਮਾਨ ਉੱਪਰ ਉੱਡ ਜਾ, ਉੱਪਰ ਚਲਾ ਜਾਉ। ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆਂ ਨਾ ਖਾਉ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾ। ਪਿਆਰਿਓ, ਉਹਦਾ ਕੋਈ ਅੰਤ ਹੈ? ਸੱਚ ਇਹ ਵੇ, ਗੁਫਾ 'ਚ ਕਰੋੜਾਂ ਸਾਲ ਬਹਿ ਕੇ, ਕੋਟ ਕੋਟੀ ਕਹਿ, ਕਰੋੜਾਂ ਸਾਲ ਗੁਫਾ 'ਚ ਬਹਿ ਕੇ, ਸਰੀਰ ਨੂੰ ਕੋਹ ਕੇ, ਕਰਾਮਾਤੀ ਬਣ ਕੇ, ਤੇ ਜੇ ਕੋਈ ਬੰਦਾ ਕਹੇ ਵੀ ਮੈਂ ਸਾਰੇ ਗ੍ਰੰਥ ਇਕੱਠੇ ਕਰਕੇ ਮੈਂ ਪੜ੍ਹ ਕੇ ਨਾ ਇਸ ਧਰਮ ਦੀ, ਇਸ ਧਰਮ ਦੀ ਸਾਰੀ ਨੌਲੇਜ ਇਕੱਠੀ ਕਰਕੇ ਮੈਂ ਵਿਆਖਿਆ ਕਰਾਂਗਾ। ਬਾਬਾ ਜੀ ਕਹਿੰਦੇ, ਗੱਲ ਸੁਣ ਬੰਦਿਆ, ਨਾਨਕ ਕਾਗਦ ਲੱਖ ਮਣਾ ਪੜ੍ਹ ਪੜ੍ਹ ਕੀਚੈ ਭਾਉ। ਲੱਖ ਮਣਾ ਵੇਟ ਹੈ, ਆਪਾਂ ਮਣ ਪੜ੍ਹਦੇ ਆ ਨਾ, 40 ਸੇਰ ਦਾ ਮਣ, ਲੱਖਾਂ ਮਣ ਉਹ ਭਾਰ ਹੋਵੇ ਕਿਤਾਬਾਂ ਦਾ, ਜਿਹੜੀਆਂ ਕਿਤਾਬਾਂ ਤੈਨੂੰ ਜ਼ਬਾਨੀ ਚੇਤੇ ਨੇ, ਇੰਨੀਆਂ ਕਿਤਾਬਾਂ ਪੜ੍ਹੀਆਂ ਹੋ। ਨਾਨਕ ਕਾਗਦ ਲੱਖ ਮਣਾ ਪੜ੍ਹ ਪੜ੍ਹ ਕੀਚੈ ਭਾਉ, ਮੱਸੂ ਤੋਟ ਨਾ ਆਵੇ, ਸ਼ਾਹੀ ਦਾ ਟੋਟਾ ਨਾ ਆਵੇ, ਲੇਖਣ ਪੌਣ ਚਲਾਓ, ਪਵਨ ਦੀ ਤਰ੍ਹਾਂ ਤੇਜ਼ ਹੱਥਾਂ ਨਾਲ ਮੈਂ ਲਿਖਾਂ, ਪਵਨ ਲਿਖਾਰੀ ਬਣ ਜਾਏ। ਬਾਬਾ ਜੀ ਕਹਿੰਦੇ, ਨਹੀਂ ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾ। ਬਸ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਸਿੱਖੋ, ਇੱਕੋ ਪਾਸੇ ਤੁਰਨਾ ਹੈ। ਰੱਬ ਦਾ ਅੰਤ ਕਿਸੇ ਨਹੀਂ ਪਾਇਆ, ਉਹਦੇ ਅੰਦਰ ਕੀ ਹੈ ਕਿਸੇ ਨੂੰ ਕੋਈ ਪਤਾ ਨਹੀਂ। ਇਹੀ ਕਾਰਨ ਕਿ ਗੁਰੂ ਸਾਹਿਬ ਤੁਹਾਨੂੰ ਸਾਨੂੰ ਹੁਕਮ ਤੇ ਭਾਣੇ ਦਾ ਸਬਕ ਸਿਖਾਉਂਦੇ ਆ।